ਸੂਤਰਾਂ ਮੁਤਾਬਕ ਇੱਕ ਖਬਰ ਸਾਹਮਣੇ ਆ ਰਹੀ ਹੈ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਪੰਜਾਬ ਸਰਕਾਰ ਕੋਲੋਂ ਸਮਾਂ ਮੰਗ ਲਿਆ ਹੈ। ਸਮਾਂ ਮੰਗਿਆ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦਾ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਇਸ ਮੁਤਲਕ ਜਾਣਕਾਰੀ ਕੀ ਹੈ?
ਬਿਕਰਮ ਮਜੀਠੀਆ ਦਾ ਕੇਸ ਬਹੁ ਚਰਚਿਤ ਹੈ। ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੇ ਨੂੰ ਲੈ ਕੇ ਮਾਮਲਾ ਦਰਜ ਹੋਇਆ ਸੀ। 25 ਜੂਨ 2025 ਤੋਂ ਗ੍ਰਿਫਤਾਰੀ ਹੋਈ, ਅੱਜ ਤੱਕ ਉਹ ਜੇਲ੍ਹ ਦੇ ਅੰਦਰ ਨੇ, ਨਾਭਾ ਦੀ ਨਿਊ ਜੇਲ੍ਹ ਦੇ ਵਿੱਚ। ਜਿਹੜੀ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ, ਸਾਡੇ ਜਾਣਕਾਰਾਂ ਤੋਂ ਪਤਾ ਲੱਗਦਾ ਹੈ ਕਿ ਡੇਰਾ ਬਿਆਸ ਮੁਖੀ ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਮੁਲਾਕਾਤ ਕਰਨ ਦੇ ਲਈ ਸਰਕਾਰ ਤੋਂ ਸਮਾਂ ਮੰਗਿਆ ਹੈ। ਜੋ ਵੀ ਜੇਲ੍ਹ ਪ੍ਰਸ਼ਾਸਨ ਦੇ ਜੋ ਰੂਲ ਨੇ ਹੁੰਦੇ ਨੇ, ਰੂਲ ਰੈਗੂਲੇਸ਼ਨ, ਉਸ ਦੇ ਮੁਤਾਬਕ ਪਹਿਲਾਂ ਸਮਾਂ ਲੈਣਾ ਪੈਂਦਾ ਮੁਲਾਕਾਤ ਕਰਨ ਦੇ ਲਈ, ਉਸ ਦੇ ਮੁਤਾਬਕ ਹੀ ਉਹਨਾਂ ਨੇ ਸਮਾਂ ਫੇਰ ਤੋਂ ਮੰਗ ਲਿਆ ਔਰ ਪਤਾ ਲੱਗ ਰਿਹਾ ਕਿ ਉਹ 2 ਫਰਵਰੀ ਨੂੰ ਮਿਲ ਸਕਦੇ ਨੇ। 2 ਫਰਵਰੀ ਦਾ ਦਿਨ ਕਾਫੀ ਪੱਖਾਂ ਤੋਂ ਜਿਹੜਾ ਆ ਮਹੱਤਵਪੂਰਨ ਰਹਿਣ ਵਾਲਾ ਪੰਜਾਬ ਦੀ ਸਿਆਸਤ ਅੰਦਰ ਵੀ। ਇੱਕ ਵਾਰੀ ਪਹਿਲਾਂ ਵੀ 23 ਸਤੰਬਰ 2025 ਨੂੰ ਮੁਲਾਕਾਤ ਕਰ ਚੁੱਕੇ ਨੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ। ਜਦੋਂ ਮੁਲਾਕਾਤ ਕੀਤੀ ਸੀ, ਸਭ ਦੇ ਯਾਦ ਹੋਵੇਗਾ ਕਿ ਉਸ ਅਚਾਨਕ ਹੋਈ ਮੁਲਾਕਾਤ ਨੂੰ ਜਦੋਂ ਗੱਡੀਆਂ ਅੰਦਰ ਜਾਂਦੀਆਂ ਨੇ, ਕਾਫੀ 40-45 ਮਿੰਟ ਲੰਮੀ ਮੁਲਾਕਾਤ ਹੋਈ ਸੀ। ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਲੀਡਰ ਨੇ, ਖਾਸ ਕਰਕੇ ਸੱਤਾ ਧਿਰ ਦੇ aam aadmi party ਦੇ ਕੈਬਨਿਟ ਵਜ਼ੀਰ ਹੋ ਜਾਣ, ਮੁੱਖ ਮੰਤਰੀ ਹੋ ਜਾਣ, ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਟੀਕਾ ਟਿੱਪਣੀ ਨਹੀਂ ਸੀ ਕੀਤੀ। ਹਾਲਾਂਕਿ ਬਿਕਰਮ ਮਜੀਠੀਆ ਨੂੰ ਲੈ ਕੇ ਕੋਈ ਵੀ ਸਿਆਸੀ ਸਟੇਜ ਹੋਵੇ, ਕੋਈ ਨਾ ਕੋਈ ਟਿੱਪਣੀ ਮੁੱਖ ਮੰਤਰੀ ਸਣੇ ਕੋਈ ਨਾ ਕੋਈ ਹੋਰ ਲੀਡਰ aam aadmi party ਵੱਲੋਂ ਕਰਦੇ ਦਿਖਾਈ ਦਿੰਦੇ ਨੇ, ਸੁਣਾਈ ਦਿੰਦੇ ਨੇ। ਪਰ ਜਦੋਂ ਡੇਰਾ ਬਿਆਸ ਮੁਖੀ ਨੇ ਮੁਲਾਕਾਤ ਕੀਤੀ ਸੀ, ਉਦੋਂ ਕਿਸੇ ਤਰ੍ਹਾਂ ਦੀ ਵੀ ਟੀਕਾ ਟਿੱਪਣੀ ਨਹੀਂ ਸੀ ਹੋਈ। ਬਾਅਦ ਵਿੱਚ ਗਨੀਵ ਕੌਰ ਮਜੀਠੀਆ ਵੀ ਖੁਦ ਜਿਹੜਾ ਹਲਕਾ ਜਿਹੜਾ ਮਜੀਠਾ ਹੈ, ਉੱਥੇ ਵੀ ਇੱਕ ਸਤਸੰਗ ਘਰ ਦੇ ਵਿੱਚ ਮੁਲਾਕਾਤ ਕਰਦੇ ਨੇ ਡੇਰਾ ਬਿਆਸ ਮੁਖੀ ਦੇ ਨਾਲ ਐਮਐਲਏ ਗਨੀਵ ਕੌਰ ਮਜੀਠੀਆ। ਉਹਨਾਂ ਨੇ ਧੰਨਵਾਦ ਕਰਦਿਆਂ ਦੀ ਪੋਸਟ ਵੀ ਲਿਖੀ ਸੀ ਔਰ ਬਿਕਰਮ ਮਜੀਠੀਆ ਦੇ ਹੀ ਅਫੀਸ਼ੀਅਲ ਹੈਂਡਲ ਤੋਂ ਵੀ ਧੰਨਵਾਦ ਕੀਤਾ ਗਿਆ ਸੀ ਉਹਨਾਂ ਦੀ ਟੀਮ ਵੱਲੋਂ ਕਿ ਨਿਮਾਣੇ ਜੇ ਵਾਸਤੇ ਸਪੈਸ਼ਲ ਜਿਹੜੀ ਮੁਲਾਕਾਤ ਕਰਨ ਦੇ ਲਈ ਆਏ ਨੇ, ਇਸ ਦੇ ਨਾਲ ਬਲ ਮਿਲਿਆ ਉਹਨਾਂ ਨੂੰ ਔਰ ਉਹ ਚੜ੍ਹਦੀ ਕਲਾ 'ਚ ਨੇ। ਇਸ ਤਰ੍ਹਾਂ ਦੀ ਕੋਈ ਸ਼ਬਦਾਵਲੀ ਨੂੰ ਲੈ ਕੇ ਪੋਸਟ ਵੀ ਉਦੋਂ ਪਾਈ ਗਈ ਸੀ। ਤਾਂ ਹੁਣ ਇੱਕ ਵਾਰੀ ਫੇਰ ਉਹ ਮੁਲਾਕਾਤ ਕਰਨ ਦੇ ਲਈ ਜਾ ਰਹੇ ਨੇ। ਇਸ ਦੇ ਸਿਆਸੀ ਤੌਰ ਤੇ ਵੱਡੇ ਮਾਇਨੇ ਸਮਝੇ ਜਾ ਰਹੇ ਨੇ। ਡੇਰਾ ਬਿਆਸ ਮੁਖੀ ਜੇਕਰ ਮਿਲ ਰਹੇ ਨੇ, ਇਸ ਦੇ ਲਈ ਉਹਨਾਂ ਨੇ ਸਮਾਂ ਮੰਗਿਆ। ਹੁਣ ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹਨਾਂ ਨੂੰ ਕਦੋਂ ਮਨਜ਼ੂਰੀ ਦਿੰਦੀ ਹੈ ਕਿ ਨਹੀਂ ਦਿੰਦੀ। ਹਾਲਾਂਕਿ ਜੇਕਰ ਮਨਜ਼ੂਰੀ ਨਹੀਂ ਮਿਲਦੀ ਦੂਜੀ ਵਾਰੀ ਮੁਲਾਕਾਤ ਕਰਨ ਦੀ, ਤਾਂ ਇਸ ਦੇ ਨਾਲ ਸਿਆਸੀ ਤੌਰ ਤੇ ਕਾਫੀ ਜਿਹੜਾ ਵਿਚਾਰ ਵਟਾਂਦਰਾ ਕਰਨਾ ਪਵੇਗਾ aam aadmi party ਨੂੰ ਜਾਂ ਉਹਨਾਂ ਦੀ ਜਿਹੜੀ ਸਰਕਾਰ ਦੇ ਨੁਮਾਇੰਦੇ ਹੈ ਕਿ ਜੇ ਅਸੀਂ ਮੁਲਾਕਾਤ ਕਰਨ ਤੋਂ ਨਾ ਕਰਦੇ ਹਾਂ ਤਾਂ ਇਸ ਦੇ ਨਾਲ ਸਾਡੇ ਵੋਟ ਬੈਂਕ ਵਿੱਚ ਵੱਡਾ ਫਰਕ ਕੀ ਪੈ ਸਕਦਾ, ਪ੍ਰਭਾਵ ਪੈ ਸਕਦਾ। ਇਸ ਕਰਕੇ ਜ਼ਿਆਦਾ ਆਸਾਰ ਤਾਂ ਇਹੀ ਨੇ ਕਿ ਜੋ ਮੁਲਾਕਾਤ ਕਰਨ ਲਈ ਸਮਾਂ ਮੰਗਿਆ ਗਿਆ, ਇਸ ਦੇ ਲਈ ਹਰੀ ਝੰਡੀ ਸਰਕਾਰ ਨੂੰ ਨੇ ਦੇ ਹੀ ਦੇਣੀ ਹੈ, ਸੰਭਾਵਨਾ ਜ਼ਿਆਦਾਤਰ ਇਹ ਬਣੀ ਹੋਈ ਹੈ। ਔਰ ਦੂਸਰੇ ਪਾਸੇ ਜਿਹੜਾ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮੁਲਾਕਾਤ ਹੁੰਦੀ ਹੈ ਬਿਕਰਮ ਮਜੀਠੀਆ ਦੇ ਨਾਲ ਬੀਤੇ 2 ਦਿਨ ਪਹਿਲਾਂ, ਉਸ ਦੇ ਵਿੱਚ ਵੀ ਉਹਨਾਂ ਨੇ ਵੱਡੇ ਦਾਅਵੇ ਜਿਹੜੇ ਕੀਤੇ ਆ ਬਿਕਰਮ ਮਜੀਠੀਆ ਨੂੰ ਲੈ ਕੇ ਕਿ ਜਿਨ੍ਹਾਂ ਨੇ ਝੂਠਾ ਕੇਸ ਦਰਜ ਕੀਤਾ ਉਹਨਾਂ ਅਫਸਰ ਉਹ ਜਿਹੜੇ ਆ ਹਿਸਾਬ ਕਿਤਾਬ ਆਪਦਾ ਲਾ ਕੇ ਰੱਖਣ, ਜਦੋਂ ਸਾਡੀ ਵਾਰੀ ਆਈ ਅਸੀਂ ਕੀ ਕਰਨਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਇਸ ਤਰ੍ਹਾਂ ਦੀਆਂ ਹੋਰਨਾਂ ਵੀ ਕਈ ਅਫਸਰਾਂ ਦੇ ਖਿਲਾਫ ਹਾਲਾਂਕਿ ਉਹ ਪੋਲੀਟੀਕਲ ਤੌਰ ਤੇ ਸਿਆਸੀ ਜਿਹੜੀਆਂ ਧਮਕੀਆਂ ਦੇ ਚੁੱਕੇ ਨੇ ਜਾਂ ਕਹਿ ਲਓ ਚੇਤਾਵਨੀ ਦੇ ਚੁੱਕੇ ਨੇ। ਪਰ ਬਿਕਰਮ ਮਜੀਠੀਆ ਨੂੰ ਲੈ ਕੇ ਸਿਆਸਤ ਪੰਜਾਬ ਦੇ ਅੰਦਰ ਜਿਹੜੀ ਹੈ ਇਸ ਕਰਕੇ ਵੀ ਦਿਲਚਸਪ ਬਣ ਜਾਂਦੀ ਹੈ ਕਿਉਂਕਿ ਡੀਏ ਦਾ ਕੇਸ ਦਰਜ ਹੋਇਆ, ਬਿਕਰਮ ਮਜੀਠੀਆ ਦੇ ਉੱਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਪ੍ਰਚਾਰ ਜਿਹੜਾ aam aadmi party ਦੇ ਲੀਡਰਾਂ ਨੇ ਇਹੀ ਕੀਤਾ ਕਿ ਵੱਡੀ ਮੱਛੀ ਹੈ ਜਿਹੜੀ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਇਸ ਤਰ੍ਹਾਂ ਦੇ ਦੋਸ਼ ਲਾਉਂਦੇ ਹੋਏ ਆ ਕਿ ਉਹਨਾਂ ਨੂੰ ਅੰਦਰ ਅਸੀਂ ਡੱਕ ਦਿੱਤਾ, ਹੁਣ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਕੋਈ ਖਾਸ ਵੀਆਈਪੀ ਟਰੀਟਮੈਂਟ ਨਹੀਂ ਦਿੱਤਾ ਜਾ ਰਿਹਾ। ਕਦੇ ਉਹਨਾਂ ਨੂੰ ਸਿਰਹਾਣੇ ਦੀ ਮੰਗ ਨੂੰ ਲੈ ਕੇ ਉਹਨਾਂ ਨੂੰ ਟਿੱਚਰ ਕੀਤੀ ਗਈ, ਮਜ਼ਾਕ ਬਣਾਇਆ ਗਿਆ, ਇਸ ਦਾ ਜਵਾਬ ਅਕਾਲੀ ਦਲ ਦੇ ਲੀਡਰਾਂ ਨੇ ਵੀ ਦਿੱਤਾ। ਫਿਰ ਬਿਕਰਮ ਮਜੀਠੀਆ ਦਾ ਇੱਕ ਵਾਰੀ ਮੁੱਦਾ ਉਦੋਂ ਚਰਚਾ 'ਚ ਆ ਗਿਆ ਜੇਲ੍ਹ ਦੇ ਦੌਰਾਨ ਹੀ, ਜਦੋਂ ਇਨਪੁਟ ਮਿਲਦੀ ਹੈ ਉਦੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਹੈ ਉਹਨਾਂ ਦੀ ਸੁਰੱਖਿਆ ਨੂੰ ਵੀ ਖਤਰਾ ਹੈ। ਇਸੇ ਕਰਕੇ ਜਿਹੜਾ ਆ ਸੁਰੱਖਿਆ ਨੂੰ ਖਤਰਾ ਨੂੰ ਲੈ ਕੇ ਵੀ ਜਿਹੜੀ ਗੱਲ ਕਹੀ ਗਈ ਇਨਪੁਟ ਆਧਾਰ ਦੇ ਉੱਤੇ, ਉਸ ਤੋਂ ਬਾਅਦ ਵੀ ਉਹਨਾਂ ਦੇ ਚਰਚਾ ਦੇ ਵਿੱਚ ਆਇਆ ਕਿ ਉਹਨਾਂ ਦੀ ਸੁਰੱਖਿਆ ਨੂੰ ਖਤਰਾ ਹੈ ਕਿ ਨਹੀਂ ਹੈ। ਹਾਲਾਂਕਿ ਅਕਾਲੀ ਦਲ ਦੇ ਲੀਡਰਾਂ ਨੇ ਦਾਅਵਾ ਕੀਤਾ ਕਿ ਦੋ ਡੀਆਈਜੀ ਰੈਂਕ ਦੇ ਅਧਿਕਾਰੀ ਵੀ ਬਿਕਰਮ ਮਜੀਠੀਆ ਨੂੰ ਇਤਲਾਹ ਦੇ ਕੇ ਆਉਂਦੇ ਨੇ ਕਿ ਤੁਸੀਂ ਚੁਕੰਨੇ ਰਹਿਣਾ, ਤਾਂ ਉਸ ਨੂੰ ਲੈ ਕੇ ਵੀ। ਔਰ ਦੂਸਰੇ ਪਾਸੇ ਅਦਾਲਤ ਦੇ ਵਿੱਚ ਇਹ ਬਿਆਨ ਦਿੱਤਾ ਜਾਂਦਾ ਹੈ, ਅਕਾਲੀ ਦਲ ਦੇ ਲੀਡਰਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਜੇਲ੍ਹ ਵਿੱਚ ਖਤਰਾ ਨਹੀਂ ਹੈ, ਸਾਰੇ ਪੁਖਤਾ ਇੰਤਜ਼ਾਮ ਨੇ ਔਰ ਸਾਡੀ ਨਜ਼ਰ ਬਣੀ ਹੋਈ ਹੈ। ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਪਰ ਜਿੱਥੋਂ ਤੱਕ ਰਹੀ ਗੱਲ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਦੀ, ਡੇਰਾ ਬਿਆਸ ਮੁਖੀ ਦੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਐਕਟੀਵਿਟੀ ਹੈ ਸਿਆਸੀ ਤੌਰ ਦੇ ਉੱਤੇ, ਜਿਸ ਦਾ ਪ੍ਰਭਾਵ ਕਾਫੀ ਪੈਂਦਾ ਹੈ, ਕਿਉਂਕਿ ਇੱਥੇ ਸਰਕਾਰ ਵੀ ਫਿਰ ਚੁੱਪ ਕਰ ਜਾਂਦੀ ਹੈ ਜਦੋਂ ਇਸ ਤਰ੍ਹਾਂ ਇੱਕ ਵੱਡੇ ਡੇਰੇ ਦੇ ਮੁਖੀ ਵੱਲੋਂ ਬਿਕਰਮ ਮਜੀਠੀਆ, ਜਿਹੜੇ ਕਿ ਸਿਆਸੀ ਤੌਰ ਦੇ ਉੱਤੇ ਕਾਫੀ ਵੱਡੇ ਸ਼ਰੀਕ ਮੰਨੇ ਜਾਂਦੇ aam aadmi party ਦੇ ਬਿਕਰਮ ਮਜੀਠੀਆ, ਉਹਨਾਂ ਦੇ ਨਾਲ ਮੁਲਾਕਾਤ ਕਰਨੀ ਇੱਕ ਵੱਡੇ ਡੇਰਾ ਬਿਆਸ ਮੁਖੀ ਦੀ, ਤਾਂ ਉਹ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਹੈ, ਪ੍ਰਭਾਵ ਛੱਡਦੀ ਹੈ। ਇਸੇ ਕਰਕੇ ਦੁਬਾਰਾ ਜਿਹੜੀ ਹੈ ਪਰਮਿਸ਼ਨ ਮੰਗੀ ਗਈ ਹੈ, ਆਗਿਆ ਮੰਗੀ ਗਈ ਹੈ, ਜੋ ਰੂਲ ਰੈਗੂਲੇਸ਼ਨ ਨੇ ਉਸ ਦੇ ਮੁਤਾਬਕ ਇਹ ਪਰਮਿਸ਼ਨ ਜੇਕਰ ਮਿਲ ਜਾਂਦੀ ਹੈ ਤਾਂ 2 ਫਰਵਰੀ ਨੂੰ ਮੁਲਾਕਾਤ ਬਿਕਰਮ ਮਜੀਠੀਆ ਨਾਲ ਹੋ ਸਕਦੀ ਹੈ। ਔਰ ਇੱਥੇ ਇੱਕ ਦਿਲਚਸਪ ਗੱਲ ਇਹ ਹੈ ਕਿ 2 ਤਰੀਕ ਨੂੰ ਹੀ ਜਿਹੜਾ ਆ ਇੱਥੇ 2 ਤਰੀਕ ਨੂੰ ਇੱਕ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਸੁਣਵਾਈ ਹੈ ਉਹ ਹੋਣੀ ਹੈ, ਉਸ ਦੇ ਉੱਤੇ ਵੀ ਨਜ਼ਰ ਬਣੀ ਹੋਈ ਹੈ ਸਭ ਦੀ, ਕਿਉਂਕਿ ਪਹਿਲੀ ਤਰੀਕ ਸੀ ਜਿਹੜੀ ਉਸ ਦੇ ਵਿੱਚ 19 ਤਰੀਕ ਸੀ ਜਿਹੜੀ, ਉਦੋਂ ਸਮਾਂ ਮੰਗਿਆ ਸੀ 2 ਹਫ਼ਤਿਆਂ ਦਾ ਸਰਕਾਰ ਨੇ ਕਿ ਸਮਾਂ ਦਿੱਤਾ ਜਾਵੇ। ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਕਾਫੀ ਵਾਰੀ ਸਮਾਂ ਮੰਗਿਆ ਗਿਆ, ਫਿਰ ਬਾਅਦ ਵਿੱਚ ਬਿਕਰਮ ਮਜੀਠੀਆ ਦੀ ਵਕੀਲਾਂ ਦੀ ਟੀਮ ਆ ਜਿਹੜੀ ਉਹ ਜਾਂਦੀ ਹੈ ਸੁਪਰੀਮ ਕੋਰਟ, ਜਿਸ ਤੋਂ ਬਾਅਦ ਤਰੀਕ ਪੈਂਦੀ ਹੈ। ਹੁਣ ਅਗਲੀ ਤਰੀਕ 2 ਫਰਵਰੀ ਹੈ, ਉਸ ਦੇ ਵਿੱਚ ਵੀ ਜਿਹੜੀ ਸੁਣਵਾਈ ਹੋਣੀ ਹੈ, ਉੱਥੇ ਵੀ ਪਤਾ ਲੱਗੇਗਾ ਕਿ ਆਖਰਕਾਰ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ। ਔਰ ਨਾਲ ਹੀ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਵੀ 1 ਤਰੀਕ ਨੂੰ ਜਿਹੜਾ ਆ ਉਦਘਾਟਨ ਕਰਨ ਆ ਰਹੇ ਨੇ ਲੁਧਿਆਣਾ ਦੇ ਵਿੱਚ ਹਲਵਾਰਾ ਏਅਰਪੋਰਟ ਦਾ, ਉਹ ਵੀ ਇੱਕ ਵੱਡੀ ਐਕਟੀਵਿਟੀ ਹੈ ਉਸ ਦਿਨ ਦੀ ਫਰਵਰੀ ਦੇ ਵਿੱਚ।
ਜਿਹੜੀ ਪਹਿਲੀ ਤਰੀਕ ਨੂੰ ਉਹਨਾਂ ਨੇ ਆਉਣਾ ਹੈ। ਫਿਰ 2 ਫਰਵਰੀ ਨੂੰ ਪੰਜਾਬ ਦੀ ਸਿਆਸਤ ਵਿੱਚ ਇੱਕ ਦਿਲਚਸਪ ਦਿਨ ਇਹ ਵੀ ਰਹਿਣ ਵਾਲਾ ਹੈ ਕਿ ਜਿਹੜੇ ਡੇਰਾ ਬਿਆਸ ਮੁਖੀ ਦੀ ਜੇਕਰ ਮੁਲਾਕਾਤ ਹੁੰਦੀ ਹੈ ਬਿਕਰਮ ਮਜੀਠੀਆ ਦੇ ਨਾਲ, ਤੇ ਉਸ ਤੋਂ ਬਾਅਦ ਹਾਲਾਂਕਿ ਉਹ ਮੀਡੀਆ ਦੇ ਨਾਲ ਮੁਖਾਤਬ ਨਹੀਂ ਹੁੰਦੇ, ਪਰ ਬਿਕਰਮ ਮਜੀਠੀਆ ਦੇ ਵੱਲੋਂ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਦੀ ਜਾਣਕਾਰੀ ਜ਼ਰੂਰ ਦਿੱਤੀ ਜਾ ਸਕਦੀ ਹੈ ਕਿ ਆਖਰਕਾਰ ਉਸ ਮੁਲਾਕਾਤ ਦੇ ਵਿੱਚ ਕੀ ਗੱਲਬਾਤ ਹੋਈ, ਜਾਂ ਉਸ ਗੱਲਬਾਤ ਦੇ ਨਾਲ ਨਾਲ ਇਹ ਇਸ਼ਾਰਾ ਕੀਤਾ ਜਾਵੇ ਕਿ ਸਭ ਕੁਝ ਠੀਕ ਹੈ। ਔਰ ਦੂਸਰੇ ਪਾਸੇ ਉਸੇ ਦਿਨ ਹੀ ਸੁਪਰੀਮ ਕੋਰਟ ਦੇ ਵਿੱਚ ਵੱਡੀ ਖਬਰ ਵੀ ਮਿਲ ਸਕਦੀ ਹੈ, ਕਿਉਂਕਿ ਸੁਣਵਾਈ ਹੋਣੀ ਹੈ ਇਸੇ ਕੇਸ ਦੀ।
ਅਸੀਂ ਜੇ ਪਿਛਲੇ ਸਮੇਂ ਦੀ ਗੱਲ ਕਰ ਲਈਏ, ਅਜੇ ਤੱਕ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਅਸੀਂ ਨਹੀਂ ਵੇਖਿਆ ਕਿ ਉਹ ਕਦੀ ਕਿਸੇ ਨੂੰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਲਈ ਜਾ ਰਹੇ ਨੇ, ਪਰ 3-4 ਮਹੀਨਿਆਂ ਦੇ ਵਿੱਚ ਵਿੱਚ ਦੂਜੀ ਵਾਰ ਮਿਲਣਾ ਕੀ ਪੰਜਾਬ ਸਰਕਾਰ ਨੂੰ ਕੋਈ ਇਸ਼ਾਰਾ ਲੱਗਦਾ?
ਬਿਲਕੁਲ, ਜਿਵੇਂ ਪਹਿਲਾਂ ਕੀਤਾ ਕਿ ਜਦੋਂ ਪਹਿਲੀ ਵਾਰੀ ਮੁਲਾਕਾਤ 23 ਸਤੰਬਰ ਨੂੰ ਹੋਈ ਸੀ ਸਤੰਬਰ ਮਹੀਨੇ ਦੇ ਵਿੱਚ, ਤੇ ਉਦੋਂ ਵੀ ਸਰਕਾਰ ਬਿਲਕੁਲ ਚੁੱਪ ਹੋ ਗਈ ਸੀ, ਕਿਸੇ ਤਰ੍ਹਾਂ ਦੀ ਟੀਕਾ ਟਿੱਪਣੀ ਨਹੀਂ ਸੀ ਆਈ। ਹਾਲਾਂਕਿ ਬਿਕਰਮ ਮਜੀਠੀਆ ਨਾਲ ਕੋਈ ਮੁਲਾਕਾਤ ਕਰਦਾ, ਇਸ ਨੂੰ ਲੈ ਕੇ ਨਾਲ ਦੇ ਨਾਲ ਹੀ ਜਿਹੜਾ ਜਵਾਬ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਬੁਲਾਰਿਆਂ ਵੱਲੋਂ ਦੇ ਦਿੱਤਾ ਜਾਂਦਾ ਹੈ। ਜ਼ਿਆਦਾਤਰ ਤਾਂ ਮੁੱਖ ਮੰਤਰੀ ਹੀ ਖੁਦ ਹੀ ਟਿੱਪਣੀਆਂ ਜਿਹੜੀਆਂ ਸਟੇਜ ਤੋਂ ਕਰ ਦਿੰਦੇ ਨੇ ਬਿਕਰਮ ਮਜੀਠੀਆ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ, ਬਾਦਲਾਂ ਦੀ ਸਿਆਸਤ ਨੂੰ ਲੈ ਕੇ। ਪਰ ਜਦੋਂ ਮੁਲਾਕਾਤ ਹੋਈ ਸੀ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀ, ਉਦੋਂ ਕਿਸੇ ਤਰ੍ਹਾਂ ਦੀ ਵੀ ਸਰਕਾਰ ਵੱਲੋਂ ਟੀਕਾ ਟਿੱਪਣੀ ਨਹੀਂ ਸੀ ਕੀਤੀ ਗਈ ਕਿ ਉਹ ਮੁਲਾਕਾਤ ਦੇ ਮਾਇਨੇ ਕੀ ਹੈ, ਪ੍ਰਭਾਵ ਕੀ ਪੈਣਗੇ। ਇਸ ਦਾ ਇੱਕੋ ਇੱਕ ਕਾਰਨ ਇਹੀ ਮੁੱਖ ਤੌਰ ਤੇ ਮੰਨਿਆ ਜਾ ਸਕਦਾ ਕਿ ਕਿਤੇ ਨਾ ਕਿਤੇ ਜਿਹੜੇ ਡੇਰੇ ਨੇ ਜਾਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦੇ ਨਾਲ ਇੱਕ ਵੱਡਾ ਵੋਟ ਬੈਂਕ ਵੀ ਜੁੜਿਆ ਹੁੰਦਾ। ਇਸੇ ਕਰਕੇ ਸਿਆਸੀ ਪਾਰਟੀਆਂ ਇਸ ਗੱਲ ਦਾ ਤਾਂ ਜ਼ਰੂਰ ਖਿਆਲ ਰੱਖਦੀਆਂ ਕਿ ਅਸੀਂ ਇਸ ਦੇ ਉੱਤੇ ਕੋਈ ਬਿਆਨ ਦਈਏ ਜਾਂ ਨਾ ਦਈਏ। ਤਾਂ ਦੁਬਾਰਾ ਜਿਹੜੀ ਮੰਗੀ ਗਈ ਆਗਿਆ, ਜੇਕਰ ਇਸ ਦੇ ਉੱਤੇ ਹਾਂ ਮਿਲ ਜਾਂਦੀ ਹੈ ਉਸੇ ਤਰੀਕ ਨੂੰ ਜਿਸ ਤਰੀਕ ਦੀ ਮੁਲਾਕਾਤ ਕਰਨ ਦੀ ਆਗਿਆ ਮੰਗੀ ਗਈ ਹੈ, ਤਾਂ ਫਿਰ 2 ਤਰੀਕ ਨੂੰ ਇਹ ਮੁਲਾਕਾਤ ਸੰਭਵ ਹੋ ਸਕਦੀ ਹੈ। ਪਰ ਇਹ ਨਿਰਭਰ ਕਰਦਾ ਸਰਕਾਰ ਦੇ ਉੱਤੇ ਕਿ ਉਹਨਾਂ ਨੇ ਇਹ ਯੈਸ 2 ਤਰੀਕ ਲਈ ਹੀ ਕਰਨੀ ਹੈ ਜਾਂ ਅੱਗੇ ਵੀ ਕੋਈ ਤਰੀਕ ਮਿੱਥੀ ਜਾ ਸਕਦੀ ਹੈ, ਦਿੱਤੀ ਜਾ ਸਕਦੀ ਹੈ, ਜਿਸ ਦੇ ਵਿੱਚ ਮੁਲਾਕਾਤ ਹੋ ਸਕਦੀ ਹੈ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ।
ਜੀ, ਤੁਸੀਂ ਇਸ ਮੁਤੱਲਕ ਜਾਣਕਾਰੀ ਦਿੱਤੀ, ਤੁਹਾਡਾ ਸ਼ੁਕਰੀਆ।